ਅੱਜ ਗੱਲ ਕਰਦੇ ਹਾਂ ਚੈਸਟ ਦੇ ਬਾਰੇ, ਚੈਸਟ ਦੇ ਮਸਲ ਪੈਕਟੋਰਲਸ ਮੇਜਰ ਤੇ ਮਾਈਨਰ, ਠੀਕ ਹੈ ਜੀ। ਸਿਰਫ ਆਪਾਂ ਇਹਦੇ ਤੇ ਫੋਕਸ ਕਰਦੇ ਹਾਂ, ਮੇਜਰ ਮਾਈਨਰ ਤੇ ਹੀ। ਬਟ ਜਿਹੜੇ ਇਨਰ ਚੈਸਟ ਦੇ ਮਸਲ ਹੁੰਦੇ ਆ, ਸਟਰਨਮ ਬੋਨ ਦੇ ਨਾਲ ਜਿਹੜੇ ਅਟੈਚਡ ਹੁੰਦੇ ਆ, ਕਈਆਂ ਦੀ ਚੈਸਟ ਆਪਾਂ ਦੇਖੀ ਹੋਊਗੀ, ਕਬੂਤਰ ਵਰਗੀ ਛਾਤੀ ਹੁੰਦੀ ਹੈ ਜਾਂ ਛਾਤੀ ਇਦਾਂ ਕਰਕੇ ਵਿੱਚ ਵੜੀ ਹੁੰਦੀ ਹੈ ਨਾ, ਉਹਨਾਂ ਦੀ ਚੈਸਟ ਦੀ ਜਿਹੜੀ ਸ਼ੇਪ ਹੈ, ਕਹਿ ਦਈਏ ਬੇਢੰਗੀ ਹੁੰਦੀ ਹੈ, ਈਜ਼ੀ ਭਾਸ਼ਾ 'ਚ ਕਹਾਂ ਨਾ, ਕੋਈ ਸ਼ੇਪ ਨਹੀਂ ਅੱਛੀ ਤਰ੍ਹਾਂ ਦੀ ਹੁੰਦੀ। ਸੋ ਕੀ ਹੈ ਕਿ ਅੱਜ ਗੱਲ ਕਰਾਂਗੇ ਆਪਾਂ ਚੈਸਟ ਦੀ ਇਨਰ ਸ਼ੇਪ ਨੂੰ ਇੰਪਰੂਵ ਕਰਨ ਦੇ ਲਈ, ਠੀਕ ਹੈ ਜੀ। ਜਿਹੜੇ ਚੈਸਟ ਦੇ ਸਟਰਨਮ ਬੋਨ ਦੇ ਨਾਲੋਂ ਮਸਲ ਉੱਠਦੇ ਆ, ਉਹਨਾਂ ਬਾਰੇ, ਜਿਨ੍ਹਾਂ ਦੇ ਉਹ ਵੀਕ ਨੇ, ਉਹਦੇ ਬਾਰੇ ਐਕਸਰਸਾਈਜ਼ ਦੀ ਗੱਲ ਕਰਾਂਗੇ। ਸੋ ਉਹਦੇ ਲਈ ਫਰਸਟ ਐਕਸਰਸਾਈਜ਼ ਹੈ plate hold, standing plate hold, ਠੀਕ ਹੈ ਜੀ। ਜਵਾਨ, ਇੱਕ ਪਲੇਟ ਲਿਆ ਯਾਰ ਢਾਈ ਵਾਲੀ ਨਾ, ਤੁਹਾਨੂੰ ਲਾ ਕੇ ਦੱਸਦੇ ਆ ਕਿ ਕਿੱਦਾਂ ਉਹ ਲਾਉਣੀ ਹੈ ਤੇ ਕੀ ਕੀ ਉਹਦੇ 'ਚ ਤੁਸੀਂ ਪ੍ਰੀਕਾਸ਼ਨ ਰੱਖਣੇ ਆ ਤੇ ਕਿਵੇਂ ਕਿਵੇਂ ਤੁਸੀਂ ਉਹਨੂੰ ਡਿਵੈਲਪ ਕਰ ਸਕਦੇ ਹੋ ਉਹਨੂੰ ਆਪਣੇ ਵਰਕਆਊਟ ਦੇ ਵਿੱਚ ਅਪਲਾਈ ਕਰਕੇ। ਕਰੋ ਸਟਾਰਟ। ਇਹਦੇ 'ਚ ਫਰਸਟ ਹੈ, ਤੁਸੀਂ ਆਪਣੀ ਐਲਬੋਜ਼ ਜਿਹੜੀਆਂ ਨੇ ਉਹ ਸ਼ੋਲਡਰ ਲਾਈਨ 'ਚ ਰਹਿਣਗੀਆਂ ਤੇ ਸਟ੍ਰੇਟ ਰਹਿਣਗੀਆਂ। ਦੂਸਰਾ, ਜਿਹੜਾ ਤੁਹਾਡੇ ਰਿਸਟ ਜੁਆਇੰਟ ਹੈ ਉਹ ਐਲਬੋ ਜੁਆਇੰਟ ਦੇ ਬਿਲਕੁਲ ਬਰਾਬਰ ਰਹੇਗਾ, ਠੀਕ ਹੈ ਜੀ। ਯਾਨੀ ਕਿ ਆਹ 90 ਐਂਗਲ ਬਣਨਾ ਚਾਹੀਦਾ। ਤੇ ਫਿਰ ਤੁਸੀਂ ਇਨਰ ਚੈਸਟ ਤੇ ਫੋਕਸ ਕਰਨਾ, ਇਹਨੂੰ ਪ੍ਰੈਸ ਕਰਨਾ ਇਦਾਂ। ਆਹ ਦੇਖੋ, ਇਹਨੂੰ ਪ੍ਰੈਸ ਕਰਨਾ ਇਦਾਂ। ਹੁਣ ਕਈ ਇਹਦੇ 'ਚ ਗਲਤੀ ਕੀ ਕਰਦੇ ਆ, ਅਕਸਰ ਲਾਉਂਦੇ ਆ ਮੁੰਡੇ, ਗਲਤੀ ਕੀ ਕਰਦੇ ਕਿ ਪਲੇਟ ਦੇ ਵਿੱਚ ਉਂਗਲਾਂ ਫਸਾ ਲੈਂਦੇ ਆ। ਇੱਕ ਮਿੰਟ, ਫਸਾਇਓ। ਇਹ ਐਦਾਂ ਕਰ ਲੈਂਦੇ ਆ। ਉਹਦੇ ਨਾਲ ਕੀ ਹੈ ਕਿ ਇਫੈਕਟ ਪ੍ਰੋਪਰ ਨਹੀਂ ਆਉਂਦਾ ਜਿੰਨਾ ਚੈਸਟ ਦੇ ਉੱਤੇ ਆਉਣਾ ਚਾਹੀਦਾ। ਜਦੋਂ ਤੁਸੀਂ ਇਹਨੂੰ ਸਕੁਈਜ਼ ਕਰੋਗੇ, ਨੱਪੋਗੇ, ਤਾਂ ਤੁਹਾਡੇ ਇਨਰ ਚੈਸਟ ਦੇ ਮਸਲ ਹੈ ਜਿਹੜੇ ਉਹ ਐਕਟੀਵੇਟ ਹੋਣਗੇ, ਠੀਕ ਹੈ ਜੀ। ਉਹਨਾਂ ਦਾ ਜ਼ੋਰ ਲੱਗੂਗਾ, ਉਹਨਾਂ ਦੇ ਮਸਲ ਫਾਈਬਰ ਦੇ ਵਿੱਚ ਬਲੱਡ ਫਲੋ ਇਨਕਰੀਜ਼ ਹੋਊਗਾ, ਜਿਹਦੇ ਨਾਲ ਕੀ ਹੈ ਕਿ ਉਹਨਾਂ ਦੀ ਗਰੋਥ 'ਚ ਹੈਲਪ ਮਿਲੂਗੀ, ਠੀਕ ਹੈ। ਰਿਲੈਕਸ। ਇਹ ਤੁਸੀਂ ਫਰਸਟ ਤਿੰਨ ਤੋਂ ਚਾਰ ਸੈੱਟ ਕਰ ਸਕਦੇ ਹੋ, ਆਪਣੀ ਐਕਸਰਸਾਈਜ਼ ਦੇ ਵਿੱਚ ਸ਼ਾਮਿਲ ਕਰ ਸਕਦੇ ਹੋ, ਸੈਕੰਡ ਜਾਂ ਥਰਡ ਐਕਸਰਸਾਈਜ਼ ਜਾਂ ਫਿਰ ਸੈਕੰਡ ਲਾਸਟ ਐਕਸਰਸਾਈਜ਼ 'ਚ ਵੀ ਇਹਨੂੰ ਐਡ ਔਨ ਕਰ ਸਕਦੇ ਹੋ। ਇਹਦੇ ਤੁਸੀਂ ਤਿੰਨ ਤੋਂ ਚਾਰ ਸੈੱਟ ਲਾਉਣੇ ਆ। ਜਿਹੜੇ ਬਿਗਨਰਸ ਨੇ ਉਹ 30 ਸੈਕਿੰਡ ਤੇ ਜਿਹੜੇ ਇੰਟਰਮੀਡੀਏਟ ਨੇ ਉਹ ਤੁਸੀਂ ਲਾ ਸਕਦੇ ਹੋ 30 ਤੋਂ 50 ਸੈਕਿੰਡਸ ਤੇ ਜਿਹੜੇ ਐਡਵਾਂਸ ਲੈਵਲ ਦੇ ਐਥਲੀਟ ਨੇ ਉਹ 50 ਸੈਕਿੰਡ ਤੋਂ ਲੈ ਕੇ 1 ਮਿੰਟ 20 ਸੈਕਿੰਡ ਤੱਕ ਇਹਨੂੰ ਲਾ ਸਕਦੇ ਆ। ਤੇ ਦੂਸਰੀ ਐਕਸਰਸਾਈਜ਼ ਦੇ ਬਾਰੇ ਗੱਲ ਕਰਾਂਗੇ, ਉਹ ਵੀ ਇਹਦੇ ਨਾਲ ਰਿਲੇਟਡ ਹੈ, ਤੁਹਾਡੇ ਇਨਰ ਚੈਸਟ ਨੂੰ ਇੰਪਰੂਵ ਕਰਨ ਦੇ ਲਈ। ਉਹ ਡੰਬਲ ਸਕੁਈਜ਼ ਆ ਜਾਂਦੀ ਹੈ ਜਾਂ ਕੇਬਲ ਦੇ ਉੱਪਰ ਵੀ ਐਕਸਰਸਾਈਜ਼ ਲੱਗ ਜਾਂਦੀ ਹੈ। ਕਈ ਵੇਰੀਏਸ਼ਨ ਨੇ ਉਹ ਐਕਸਰਸਾਈਜ਼ ਲਾਉਣ ਦੇ, ਉਹ ਆਪਾਂ ਡੰਬਲਸ ਨਾਲ ਤੁਹਾਨੂੰ ਅੱਜ ਕਰਕੇ ਦਿਖਾਵਾਂਗੇ। ਆਓ ਮਿਸਟਰ, ਕਰੋ ਸ਼ੁਰੂ। ਇਹਦੇ ਲਾਉਣ ਦੇ ਵੀ ਕਈ ਵੇਰੀਏਸ਼ਨ ਨੇ ਨਾ, ਕਈ ਲਾਉਂਦੇ ਆ ਇੱਥੋਂ ਰੱਖ ਕੇ ਸਿੱਧੀ ਇਦਾਂ ਲਾਏ ਪਹਿਲਾਂ। ਆਹਾ, ਇਹ ਜ਼ਿਆਦਾਤਰ ਕੀ ਕਰਦੀ ਹੈ, ਸ਼ੋਲਡਰਸ ਦੇ ਹੈੱਡ ਐਂਟੀਰੀਅਰ ਦੇ ਉੱਤੇ ਇਫੈਕਟ ਜ਼ਿਆਦਾ ਲਿਆਉਂਦੀ ਹੈ। ਬਟ ਜਦੋਂ ਤੁਸੀਂ ਥੱਲੋਂ ਸਕੁਈਜ਼, ਥੱਲਿਓਂ ਰੋਟੇਟ ਕਰਕੇ ਉੱਪਰ ਚੱਕਦੇ ਹੋ, ਰੋਟੇਟ ਕਰਦੇ ਹੋ, ਤਾਂ ਤੁਸੀਂ ਫੀਲ ਕਰਨਾ ਆਪਣੀ ਇਨਰ ਚੈਸਟ ਦੇ ਉੱਤੇ। ਆਹ ਦੇਖੋ ਧਿਆਨ ਨਾਲ ਵੀਡੀਓ 'ਚ ਵੀ, ਠੀਕ ਹੈ। ਉਹਦੇ ਨਾਲ ਕੀ ਹੈ ਕਿ ਜਿਹੜਾ 100% ਜਿਹੜੀ ਮਸਲ ਟੈਂਸ਼ਨ ਆਉਂਦੀ ਹੈ ਉਹ ਤੁਹਾਡੇ ਚੈਸਟ ਮਸਲ ਦੇ ਉੱਪਰ ਹੋ ਜਾਂਦੀ ਹੈ ਤੇ ਕੀ ਹੈ ਕਿ ਸਿੱਟੇ ਵਜੋਂ ਜਿਹੜੀ ਇਨਰ ਚੈਸਟ ਹੈ ਉਹਦੀ ਗਰੋਥ 'ਚ ਅੱਛੀ ਹੈਲਪ ਮਿਲਦੀ ਹੈ। ਵੀਡੀਓ ਅੱਛੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। Thank you.